Bikram Majithia ਖਿਲਾਫ ਇੱਕ ਹੋਰ ਐਫ ਆਈ ਆਰ ਦਰਜ, ਸਰਕਾਰੀ ਕੰਮ 'ਚ ਰੁਕਾਵਟ ਪਾਉਣ ਦੇ ਇਲਜ਼ਾਮ। ਅੰਮ੍ਰਿਤਸਰ ਪੁਲਿਸ ਨੇ ਸਮਰਥਕਾਂ ਖਿਲਾਫ ਵੀ ਕੀਤਾ ਮਾਮਲਾ ਦਰਜ। ਬੇਅਦਬੀ ਖਿਲਾਫ ਬਿੱਲ ਤੇ ਬਣੀ Select Committee ਨੇ ਪਬਲਿਕ ਤੋਂ ਮੰਗੇ ਸੁਝਾਅ, WhatsApp number ਤੇ ਈਮੇਲ ਐਡਰੈਸ ਕੀਤਾ ਜਾਰੀ। ਇਕੱਤੀ ਅਗਸਤ ਤੱਕ ਆਪਣੇ ਹਲਕੇ ਦੇ ਵਿਧਾਇਕ ਰਾਹੀਂ ਵੀ ਭੇਜੀ ਜਾ ਸਕਦੀ ਹੈ ਰਾਏ। ਮਹਾਰਾਸ਼ਟਰ ਦੇ ਦੋ ਹਜ਼ਾਰ ਅੱਠ ਮਾਲੇਗਾਂਵ ਬਲਾਸਟ ਕੇਸ 'ਚ ਐਨਆਈਏ ਕੋਰਟ ਦਾ ਫੈਸਲਾ, ਸਾਧਵੀ ਪ੍ਰਗਿਆ ਠਾਕੁਰ ਸਮੇਤ ਸਾਰੇ ਮੁਲਜ਼ਮ ਬਰੀ, ਧਮਾਕੇ 'ਚ ਛੇ ਲੋਕਾਂ ਦੀ ਗਈ ਸੀ ਜਾਨ। ਅਮਰੀਕਾ ਵੱਲੋਂ ਲਾਏ ਟੈਰਿਫ ਦੇ ਬਹਾਨੇ ਰਾਹੁਲ ਗਾਂਧੀ ਨੇ ਘੇਰੀ ਕੇਂਦਰ ਸਰਕਾਰ, ਬੋਲੇ ਪਹਿਲਾਂ ਟਰੰਪ ਨੇ ਕੀਤੇ ਸੀ ਸੀਜ਼ ਫਾਇਰ ਦੇ ਦਾਅਵੇ, ਹੁਣ ਲਾਇਆ ਪੱਚੀ ਪਰਸੈਂਟ ਟੈਰਿਫ, ਟਰੰਪ ਨੂੰ ਜਵਾਬ ਕਿਉਂ ਨਹੀਂ ਦਿੰਦੇ ਪ੍ਰਧਾਨ ਮੰਤਰੀ। ਤਹਿਸੀਲਾਂ 'ਚੋਂ ਰਿਸ਼ਵਤਖੋਰੀ ਖਤਮ ਕਰਨ ਲਈ ਸਰਕਾਰ ਦਾ ਕਲਰਕਾਂ ਤੇ ਐਕਸ਼ਨ, ਲੰਮੇ ਸਮੇਂ ਤੋਂ ਤੈਨਾਤ ਰਜਿਸਟਰੀ ਕਲਰਕਾਂ ਦੇ ਤਬਾਦਲੇ ਦੇ ਹੁਕਮ, ਸੱਤ ਸਾਲ ਤੋਂ ਘੱਟ ਨੌਕਰੀ ਵਾਲੇ ਨੌਜਵਾਨ ਸਾਂਭਣਗੇ ਜ਼ਿੰਮਾ। ਡੱਬਵਾਲੀ 'ਚ ਸਿੱਧੂ ਮੂਸੇਵਾਲਾ ਦੇ ਬੁੱਤ ਤੇ ਫਾਇਰਿੰਗ, ਬੁੱਤ ਨੂੰ ਵੀ ਪਹੁੰਚਿਆ ਨੁਕਸਾਨ, ਵਿਦੇਸ਼ੀ ਨੰਬਰ ਤੋਂ ਵੀਡੀਓ ਭੇਜ ਕੇ ਦਿਗਵਿਜੇ ਚੌਟਾਲਾ ਨੂੰ ਦਿੱਤੀ ਧਮਕੀ। ਸ਼ਹੀਦੀ ਦਿਹਾੜੇ ਮੌਕੇ ਸ਼ਹੀਦ ਊਧਮ ਸਿੰਘ ਨੂੰ ਸਿਜਦਾ ਕਰ ਰਿਹਾ ਦੇਸ਼, ਮੁੱਖ ਮੰਤਰੀ ਮਾਨ ਤੇ ਅਰਵਿੰਦ ਕੇਜਰੀਵਾਲ ਨੇ ਸੁਨਾਮ ਪਹੁੰਚ ਕੇ ਭੇਂਟ ਕੀਤੇ ਸ਼ਰਧਾ ਦੇ ਫੁੱਲ, ਸਿਸੋਦੀਆ ਤੇ ਅਮਨ ਅਰੋੜਾ ਨੇ ਵੀ ਕੀਤਾ ਨਮਨ। ਹਰਿਆਣਾ ਦੇ ਸਿਰਸਾ 'ਚ ਊਧਮ ਸਿੰਘ ਦੀ ਸ਼ਹਾਦਤ ਨੂੰ ਸਮਰਪਿਤ ਸੂਬਾ ਪੱਧਰੀ ਸਮਾਗਮ, ਸੀਐਮ ਸੈਣੀ ਨੇ ਊਧਮ ਸਿੰਘ ਦੀ ਸ਼ਹਾਦਤ ਨੂੰ ਕੀਤਾ ਯਾਦ, ਇਸ ਤੋਂ ਪਹਿਲਾਂ ਸੁਨਾਮ ਪਹੁੰਚ ਕੇ ਭੇਂਟ ਕੀਤੇ ਸ਼ਰਧਾ ਦੇ ਫੁੱਲ। ਲਦਾਖ 'ਚ ਸ਼ਹੀਦ ਹੋਏ ਦੋਵੇਂ ਫੌਜੀ ਜਵਾਨਾਂ ਦਾ ਸਨਮਾਨਾਂ ਨਾਲ ਕੀਤਾ ਅੰਤਿਮ ਸੰਸਕਾਰ। ਪਠਾਨਕੋਟ 'ਚ ਲੈਫਟੀਨੈਂਟ ਕਰਨਲ ਭਾਨੂ ਪ੍ਰਤਾਪ ਨੂੰ ਦਿੱਤੀ ਅੰਤਿਮ ਵਿਦਾਈ ਤਾਂ ਗੁਰਦਾਸਪੁਰ ਦੇ ਪਿੰਡ ਸ਼ਮਸ਼ੇਰਪੁਰ 'ਚ ਸ਼ਹੀਦ ਜਵਾਨ ਦਲਜੀਤ ਨੂੰ ਦਿੱਤੀ ਗਈ ਸ਼ਰਧਾਂਜਲੀ। ਅਨੰਦਪੁਰ ਸਾਹਿਬ 'ਚ ਮੀਂਹ ਨਾਲ ਵਿਗੜੇ ਹਾਲਾਤ, ਬਾਜ਼ਾਰ 'ਚ ਭਰਿਆ ਪਾਣੀ, ਘਰਾਂ 'ਚ ਵੀ ਪਿਆ ਸਮਾਨ ਹੋਇਆ ਖਰਾਬ, ਦੁਕਾਨਦਾਰ ਤੇ ਆਮ ਲੋਕ ਪਰੇਸ਼ਾਨ। ਸਤਿ ਸ਼੍ਰੀ ਅਕਾਲ, news18 punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਐਸਜੀਪੀਸੀ ਦੇ ਨਾਲ ਜੁੜੀ ਖਬਰ ਤੋਂ। ਐਸਜੀਪੀਸੀ ਨੇ ਏਆਈ ਪਲੇਟਫਾਰਮਸ ਨੂੰ ਨੋਟਿਸ ਭੇਜੇ ਨੇ। ਉਹਨਾਂ ਕਿਹਾ ਕਿ ਏਆਈ ਏਆਈ ਦੇ ਜ਼ਰੀਏ ਗੁਰਬਾਣੀ ਦੀ ਗਲਤ ਵਿਆਖਿਆ ਹੋ ਰਹੀ ਹੈ ਔਰ ਸਿੱਖ ਇਤਿਹਾਸ ਬਾਰੇ ਗਲਤ ਜਾਣਕਾਰੀ ਦੇਣ ਦੇ ਇਲਜ਼ਾਮ ਨੇ। ਐਸਜੀਪੀਸੀ ਨੇ ਇਸ ਮਾਮਲੇ ਦਾ ਸਖਤ ਨੋਟਿਸ ਲਿਆ ਹੈ। ਉਹਨਾਂ ਕਿਹਾ ਕਿ ਸਾਡੀਆਂ ਮੌਲਿਕ ਪਰੰਪਰਾਵਾਂ 'ਚ ਤਬਦੀਲੀ ਦੀ ਇਜਾਜ਼ਤ ਕਿਸੇ ਨੂੰ ਨਹੀਂ ਹੈ।
ਉਹਨਾਂ ਕਿਹਾ ਕਿ ਏ ਆਈ ਜਿਹੜੇ ਪਲੇਟਫਾਰਮ ਨੇ ਉਹਨਾਂ ਦੇ ਵਿੱਚ ਗੁਰਬਾਣੀ ਦੀ ਗਲਤ ਵਿਆਖਿਆ ਦੱਸੀ ਜਾ ਰਹੀ ਹੈ। ਜੇ ਕੋਈ ਗੁਰਬਾਣੀ ਦੀ ਵਿਆਖਿਆ ਏ ਆਈ ਤੋਂ ਪੁੱਛਦਾ ਹੈ ਤਾਂ ਉੱਥੇ ਗਲਤ ਵਿਆਖਿਆ ਕੀਤੀ ਜਾਂਦੀ ਹੈ ਔਰ ਇਸ ਤਰੀਕੇ ਨਾਲ ਸਿੱਖ ਇਤਿਹਾਸ ਬਾਰੇ ਗਲਤ ਜਾਣਕਾਰੀ ਫੈਲਦੀ ਹੈ। ਐਸਜੀਪੀਸੀ ਨੇ ਕਿਹਾ ਕਿ ਸਾਨੂੰ ਇਹ ਬਰਦਾਸ਼ਤ ਨਹੀਂ, ਸਾਡੀਆਂ ਮੌਲਿਕ ਪਰੰਪਰਾਵਾਂ ਦੇ ਵਿੱਚ ਤਬਦੀਲੀ ਕਰਨ ਦੀ ਅਸੀਂ ਕਿਸੇ ਨੂੰ ਇਜਾਜ਼ਤ ਨਹੀਂ ਦੇਵਾਂਗੇ। ਸੋ ਐਸਜੀਪੀਸੀ ਵੱਲੋਂ ਏ ਆਈ ਪਲੇਟਫਾਰਮਸ ਨੂੰ ਨੋਟਿਸ ਭੇਜੇ ਜਾ ਰਹੇ ਨੇ ਔਰ ਇਸ ਗਲਤੀ ਨੂੰ ਜਿਹੜਾ ਹੈ ਉਸ ਨੂੰ ਦਰੁਸਤ ਕਰਨ ਦੀ ਗੱਲ ਹੈ ਜਾਂ ਫਿਰ ਇਸ ਨੂੰ ਉਸ ਦੇ ਵਿੱਚੋਂ ਮਾਈਨਸ ਕਰਨ ਦੀ ਗੱਲ ਹੈ, ਪਰ ਐਸਜੀਪੀਸੀ ਨੇ ਇਸ ਤੇ ਇਲਜ਼ਾਮ ਲਾਏ ਨੇ ਔਰ ਇਤਰਾਜ਼ ਜਤਾਇਆ ਹੈ ਕਿ ਗਲਤ ਵਿਆਖਿਆ ਗੁਰਬਾਣੀ ਦੀ ਏ ਆਈ ਦੇ ਜਿੰਨੇ ਪਲੇਟਫਾਰਮ ਨੇ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ, ਉਹਨਾਂ ਤੇ ਗੁਰਬਾਣੀ ਦੀ ਗਲਤ ਵਿਆਖਿਆ ਕੀਤੀ ਜਾ ਰਹੀ ਹੈ। ਸੋ ਐਸਜੀਪੀਸੀ ਵੱਲੋਂ ਬਕਾਇਦਾ ਲਿਖਤੀ ਤੌਰ ਤੇ ਇਹ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ, ਇਹ ਬਿਆਨ ਸਾਂਝਾ ਕੀਤਾ ਗਿਆ ਜਿਸ ਦੇ ਵਿੱਚ ਐਸਜੀਪੀਸੀ ਨੇ ਇਹ ਇਹਨਾਂ ਇਹਨਾਂ ਗੱਲਾਂ ਤੇ ਇਤਰਾਜ਼ ਜਤਾਇਆ ਔਰ ਉਹਨਾਂ ਵੱਲੋਂ ਕਿਹਾ ਗਿਆ, ਉਹਨਾਂ ਨੇ ਨੋਟਿਸ ਭੇਜੇ ਨੇ ਜਿਹੜੇ ਐਸੇ ਪਲੇਟਫਾਰਮਸ ਨੇ ਉਹਨਾਂ ਨੂੰ ਔਰ ਇਸ ਤੇ ਕਾਰਵਾਈ ਕਰਨ ਦੀ ਵੀ ਗੱਲ ਜਿਹੜੀ ਹੈ ਉਹ ਅੱਗੇ ਉੱਠ ਰਹੀ ਹੈ। ਸੋ ਬਕਾਇਦਾ ਐਸਜੀਪੀਸੀ ਨੇ ਇੱਕ ਸਟੇਟਮੈਂਟ ਜਾਰੀ ਕੀਤੀ ਹੈ ਔਰ ਉਸ ਸਟੇਟਮੈਂਟ ਦੇ ਵਿੱਚ ਲਿਖਿਆ ਗਿਆ ਕਿ ਏ ਆਈ ਟੂਲਸ ਰਾਹੀਂ ਗੁਰਬਾਣੀ, ਸਿੱਖ ਇਤਿਹਾਸ ਤੇ ਗੁਰਮਤਿ ਦੀ ਗਲਤ ਜਾਣਕਾਰੀ ਦੇਣ ਦਾ ਨੋਟਿਸ ਲਿਆ ਗਿਆ। ਵੱਖ-ਵੱਖ ਏ ਆਈ ਪਲੇਟਫਾਰਮਸ ਨੂੰ ਈਮੇਲ ਭੇਜ ਕੇ ਇਤਰਾਜ਼ ਜਿਹੜਾ ਹੈ ਉਹ ਪ੍ਰਗਟਾਏ ਗਏ ਨੇ ਕਿ ਸੰਗਤ ਵੱਲੋਂ ਬਕਾਇਦਾ ਇਸ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਇਹਨਾਂ ਟੂਲਸ ਦੇ ਨਾਲ ਗੁਰਬਾਣੀ, ਸਿੱਖ ਇਤਿਹਾਸ ਤੇ ਗੁਰਮਤਿ ਦੀ ਗਲਤ ਜਾਣਕਾਰੀ ਫੈਲਾਈ ਜਾ ਰਹੀ ਹੈ। ਔਰ ਇਸ ਦੇ ਵਿੱਚ ਐਸਜੀਪੀਸੀ ਨੇ ਲਿਖਿਆ ਹੈ ਕਿ ਚੈਟ ਜੀਪੀਟੀ ਹੈ ਜਿਨ੍ਹਾਂ ਦੇ ਵਿੱਚ DeepSeek, Grok, Gemini A I, Meta, Google, Veo three, Descript, Runway M L, Pictory, Magisto, ਬਹੁਤ ਸਾਰੇ ਐਸੇ ਪਲੇਟਫਾਰਮ ਨੇ ਜਿਨ੍ਹਾਂ ਨੂੰ ਇਹ ਨੋਟਿਸ ਦਿੱਤਾ ਗਿਆ ਹੈ। ਰਾਜੀਵ ਸ਼ਰਮਾ ਮੇਰੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਰਾਜੀਵ, ਬੇਸਿਕਲੀ ਬਹੁਤ ਸਾਰੇ ਲੋਕ ਇਸ ਚੀਜ਼ ਦਾ ਅੱਜਕੱਲ ਇਸਤੇਮਾਲ ਕਰਦੇ ਨੇ, ਬੜਾ ਏ ਆਈ ਟੂਲਸ ਦਾ ਹੁਣ ਤੇ ਬੜਾ ਟ੍ਰੈਂਡ ਹੋ ਗਿਆ। ਹਰ ਕੋਈ ਜੇ ਕੋਈ ਵੀ ਜਾਣਕਾਰੀ ਹਾਸਲ ਕਰਨੀ ਹੈ ਤਾਂ ਜ਼ਾਹਿਰ ਜਿਹੀ ਗੱਲ ਹੈ ਜਿੰਨੀ ਜਾਣਕਾਰੀ ਉਹਦੇ ਚ ਫੀਡ ਹੈ ਔਰ ਤੁਹਾਨੂੰ ਉਹੀ ਜਾਣਕਾਰੀ ਮਿਲੇਗੀ। ਸੋ ਐਸਜੀਪੀਸੀ ਨੇ ਕਿਸੇ ਨਾਲ ਡਾਇਰੈਕਟ ਕੰਟੈਕਟ ਕੀਤਾ ਹੈ ਜਾਂ ਹਲੇ ਸਿਰਫ ਪੱਤਰ ਵਿਹਾਰ ਤੱਕ ਗੱਲ ਸੀਮਿਤ ਹੈ?
ਆ ਦੇਖੋ ਵਿਜੇ, ਜਿਸ ਤਰੀਕੇ ਦੇ ਨਾਲ ਜਿਹੜਾ ਬਿਆਨ ਅੱਜ ਜਾਰੀ ਕੀਤਾ ਗਿਆ, ਉਸ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਕੁਝ ਸ਼ਿਕਾਇਤਾਂ ਜਿਹੜੀਆਂ ਨੇ ਉਹ ਲਗਾਤਾਰ ਮਿਲਦੀਆਂ ਸੀ ਔਰ ਐਸਜੀਪੀਸੀ ਵੱਲੋਂ ਖੁਦ ਵੀ ਇਹ ਚੀਜ਼ ਜਿਹੜੀ ਹੈ ਉਹਨਾਂ ਦੇ ਧਿਆਨ ਦੇ ਵਿੱਚ ਆਈ ਕਿ ਬਹੁਤ ਸਾਰੇ ਕਈ ਐਸੇ YouTube channel ਨੇ, ਬਹੁਤ ਸਾਰੇ ਐਸੇ ਅਕਾਊਂਟ ਨੇ ਜਿਹੜੇ ਸਿਰਫ ਤੇ ਸਿਰਫ ਗੁਰੂ ਸਾਹਿਬਾਨ ਦੀਆਂ ਕੁਝ ਤਸਵੀਰਾਂ ਨੂੰ ਏ ਆਈ ਦੇ ਨਾਲ ਤਿਆਰ ਕਰਕੇ ਉਹਨਾਂ ਦੇ ਵਿੱਚ ਕੁਝ ਜਿਹੜੇ ਇਫੈਕਟ ਲਗਾ ਕੇ ਉਹਨਾਂ ਨੂੰ ਸ਼ੇਅਰ ਕਰ ਰਹੇ ਨੇ, ਜਿਸ ਦੇ ਨਾਲ ਕਿ ਮਰਿਆਦਾ ਦੀ ਅਸੀਂ ਕਹਿ ਸਕਦੇ ਕਿ ਸਿੱਧੇ ਤੌਰ ਤੇ ਉਲੰਘਣਾ ਹੁੰਦੀ ਹੈ। ਇੱਥੋਂ ਤੱਕ ਕਿ ਗੁਰੂ ਸਾਹਿਬਾਨਾਂ ਦਾ ਕਦੇ ਵੀ ਕੋਈ ਰੋਲ ਜਾਂ ਕੋਈ ਸਰੂਪ ਫਿਲਮਾਂ ਦੇ ਵਿੱਚ ਵੀ ਨਹੀਂ ਦਿਖਾਇਆ ਜਾਂਦਾ, ਕਿਉਂਕਿ ਉਹ ਵੀ ਇੱਕ ਬਹੁਤ ਵੱਡਾ ਵਿਵਾਦ ਬਣਦਾ ਜੇਕਰ ਕੋਈ ਐਸੀ ਕੋਸ਼ਿਸ਼ ਕਰਦਾ। ਪਰ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਨੇ ਉੱਥੇ ਤੁਸੀਂ ਦੇਖੋਗੇ ਤਾਂ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਨੇ ਉਹ ਗੁਰੂ ਸਾਹਿਬਾਨ ਦੇ ਨਾਲ, ਗੁਰੂ ਜਿਹੜਾ ਗੁਰਬਾਣੀ ਦਾ ਇਤਿਹਾਸ ਹੈ ਉਸ ਦੇ ਨਾਲ ਜੁੜੀਆਂ ਤੁਹਾਨੂੰ ਨਜ਼ਰ ਆਉਣਗੀਆਂ। ਤਾਂ ਉਸ ਕਰਕੇ ਇਹ ਇਤਰਾਜ਼ ਜਿਹੜਾ ਉਹ ਜ਼ਾਹਿਰ ਕਰਦਿਆਂ ਹੋਇਆਂ ਇਹ ਜਿਹੜੀਆਂ ਸਾਰੀਆਂ ਕੰਪਨੀਆਂ ਨੇ ਇਹਨਾਂ ਨੂੰ ਫਿਲਹਾਲ ਈਮੇਲ ਭੇਜੀ ਗਈ ਹੈ ਔਰ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰਤ ਪਈ ਤਾਂ ਕੋਈ ਕਾਨੂੰਨੀ ਜਿਹੜੀ ਲੜਾਈ ਹੈ ਉਹ ਵੀ ਐਸਜੀਪੀਸੀ ਵੱਲੋਂ ਵਿੱਢੀ ਜਾ ਸਕਦੀ, ਪਰ ਫਿਲਹਾਲ ਇਹਨਾਂ ਨੂੰ ਭੇਜ ਕੇ ਜਾਣਕਾਰੀ ਜਿਹੜੀ ਹੈ ਇਹ ਦਿੱਤੀ ਗਈ ਹੈ ਕਿ ਇਸ ਦਾ ਜਿਹੜਾ ਗਲਤ ਇਸਤੇਮਾਲ ਹੋ ਰਿਹਾ ਉਸ ਦੇ ਉੱਤੇ ਰੋਕ ਲਗਾਈ ਜਾਵੇ ਤਾਂ ਕਿ ਧਾਰਮਿਕ ਭਾਵਨਾਵਾਂ ਜਿਹੜੀਆਂ ਨੇ ਉਹ ਕਿਸੇ ਦੀਆਂ ਵੀ ਆਹਤ ਨਾ ਹੋ ਸਕਣ। ਜੀ ਜੀ।
ਠੀਕ ਹੈ, ਧੰਨਵਾਦ ਰਾਜੀਵ ਇਸ ਜਾਣਕਾਰੀ ਦੇ ਲਈ। ਤਾਂ ਏ ਆਈ ਪਲੇਟਫਾਰਮਸ ਨੇ, ਜਿੰਨੇ ਵੀ ਏ ਆਈ ਪਲੇਟਫਾਰਮਸ ਨੇ, ਉਹਨਾਂ ਨੂੰ ਈਮੇਲ ਦੇ ਜ਼ਰੀਏ ਹਲੇ ਭੇਜ ਕੇ, ਇੱਕ ਲੈਟਰ ਭੇਜ ਕੇ ਐਸਜੀਪੀਸੀ ਵੱਲੋਂ ਇਤਰਾਜ਼ ਜ਼ਾਹਿਰ ਕੀਤੇ ਗਏ। ਤੇ ਅਗਲੀ ਖਬਰ ਸਿੱਧੂ ਮੂਸੇਵਾਲਾ ਦੇ ਨਾਲ ਜੁੜੀ ਹੋਈ। ਡੱਬਵਾਲੀ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਬੁੱਤ ਤੇ ਫਾਇਰਿੰਗ ਕਰਨ ਦਾ ਇੱਕ ਵੀਡੀਓ ਸਾਹਮਣੇ ਆਇਆ ਹੈ। ਇੱਕ ਵੀਡੀਓ ਫੁਟੇਜ ਸਾਹਮਣੇ ਆਈ ਹੈ। ਬੁੱਤ ਤੇ ਕਈ ਰਾਉਂਡ ਫਾਇਰ ਕੀਤੇ ਗਏ ਔਰ ਗੋਲੀ ਵਰਗੀ ਚੀਜ਼ ਦੇ ਨਿਸ਼ਾਨ ਵੀ ਬੁੱਤ ਤੇ ਦਿਖਾਈ ਦਿੱਤੇ ਨੇ। ਜਿਸ ਵੀਡੀਓ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਸਿੱਧੂ ਮੂਸੇਵਾਲਾ ਦੇ ਬੁੱਤ ਤੇ ਫਾਇਰਿੰਗ ਹੋਈ ਹੈ ਔਰ ਬੁੱਤ ਤੇ ਨਿਸ਼ਾਨ ਨਜ਼ਰ ਆਉਂਦੇ ਨੇ। ਇਹ ਵੀਡੀਓ ਜੇਜੇਪੀ ਦੇ ਆਗੂ ਦਿਗਵਿਜੇ ਸਿੰਘ ਚੌਟਾਲਾ ਨੂੰ ਭੇਜੀ ਗਈ ਹੈ ਔਰ ਵੀਡੀਓ ਭੇਜ ਕੇ ਦਿਗਵਿਜੇ ਚੌਟਾਲਾ ਨੂੰ ਧਮਕੀ ਦਿੱਤੀ ਗਈ ਹੈ ਵਿਦੇਸ਼ ਦੇ ਨੰਬਰ ਤੋਂ। ਵੀਡੀਓ ਜਿੱਥੋਂ ਇਹ ਆਈ ਸੀ ਉਸੇ ਨੰਬਰ ਤੋਂ ਧਮਕੀ ਮਿਲਣ ਤੋਂ ਬਾਅਦ ਦਿਗਵਿਜੇ ਚੌਟਾਲਾ ਨੇ ਪੁਲਿਸ ਨੂੰ ਇਸ ਬਾਬਤ ਸ਼ਿਕਾਇਤ ਕੀਤੀ ਹੈ। ਹਾਲਾਂਕਿ ਵੀਡੀਓ ਜਨਤਕ ਨਹੀਂ ਕੀਤੀ ਗਈ, ਸਿਰਫ ਪੁਲਿਸ ਨੂੰ ਸੌਂਪੀ ਗਈ ਹੈ, ਪਰ ਹਾਲੇ ਤੱਕ ਚੌਟਾਲਾ ਜਾਂ ਪੁਲਿਸ ਵੱਲੋਂ ਇਸ ਦੀ ਪੁਸ਼ਟੀ ਨਹੀਂ ਕੀਤੀ। ਤੇ ਗੱਲ ਕਰਦੇ ਹਾਂ ਬਿਕਰਮ ਸਿੰਘ ਮਜੀਠੀਆ ਦੀ, ਜਿਨ੍ਹਾਂ ਦੀਆਂ ਮੁਸ਼ਕਲਾਂ ਹੋਰ ਵੱਧ ਰਹੀਆਂ ਨੇ। ਬਿਕਰਮ ਮਜੀਠੀਆ ਇਸ ਵੇਲੇ ਜੇਲ੍ਹ ਦੇ ਵਿੱਚ ਬੰਦ ਨੇ, ਪਰ ਉਹਨਾਂ ਤੇ ਇੱਕ ਐਫ ਆਈ ਆਰ ਹੋਰ ਦਰਜ ਕਰ ਲਈ ਗਈ ਹੈ। ਜਿਸ ਦਿਨ ਬਿਕਰਮ ਮਜੀਠੀਆ ਨੂੰ ਵਿਜੀਲੈਂਸ ਦੀ ਟੀਮ ਉਹਨਾਂ ਦੇ ਅੰਮ੍ਰਿਤਸਰ ਵਾਲੇ ਘਰ ਤੋਂ ਅਰੈਸਟ ਕਰਨ ਗਈ ਸੀ, ਉਸ ਦਿਨ ਬਿਕਰਮ ਮਜੀਠੀਆ ਦੇ ਸਮਰਥਕ ਉੱਥੇ ਵੱਡੀ ਗਿਣਤੀ 'ਚ ਜਮ੍ਹਾਂ ਹੋਏ ਸੀ ਔਰ ਪੁਲਿਸ ਦੇ ਨਾਲ ਉਹਨਾਂ ਅਫਸਰਾਂ ਦੇ ਨਾਲ ਬਹਿਸਬਾਜ਼ੀ ਦੀਆਂ ਵੀਡੀਓ ਵੀ ਬਿਕਰਮ ਮਜੀਠੀਆ ਦੀਆਂ ਸਾਹਮਣੇ ਆਈਆਂ ਸੀ। ਸੋ ਹੁਣ ਉਸੇ ਦੇ ਆਧਾਰ ਤੇ ਬਿਕਰਮ ਮਜੀਠੀਆ ਦੇ ਖਿਲਾਫ ਇੱਕ ਨਵਾਂ ਪਰਚਾ ਦਰਜ ਕਰ ਲਿਆ ਗਿਆ, ਸਰਕਾਰੀ ਕੰਮਾਂ 'ਚ ਵਿਘਨ ਪਾਉਣ ਦਾ ਜਾਂ ਸਰਕਾਰੀ ਕੰਮ 'ਚ ਰੁਕਾਵਟ ਪਾਉਣ ਦਾ। ਔਰ ਸਿਰਫ ਬਿਕਰਮ ਮਜੀਠੀਆ ਨਹੀਂ, ਉਹਨਾਂ ਦੇ ਸਮਰਥਕਾਂ ਦੇ ਖਿਲਾਫ ਵੀ ਇਹ ਐਫ ਆਈ ਆਰ ਇੱਕ ਦਰਜ ਕੀਤੀ ਗਈ ਹੈ। ਸਰਕਾਰੀ ਕੰਮਾਂ 'ਚ ਰੁਕਾਵਟ ਪਾਉਣ ਦੇ, ਵਿਜੀਲੈਂਸ ਦੀ ਕਾਰਵਾਈ 'ਚ ਰੁਕਾਵਟ ਪਾਉਣ ਦੇ ਇਲਜ਼ਾਮਾਂ ਦੇ ਚੱਲਦੇ ਇਹ ਪਰਚਾ ਦਰਜ ਹੋਇਆ।
ਪਰਚੇ ਨੇ ਇਹ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਆਪ ਹੀ ਬੜੇ ਵੱਡੇ ਸਵਾਲ ਖੜੇ ਕਰ ਰਹੇ ਨੇ, ਕਿਉਂਕਿ ਪੱਚੀ ਜੂਨ ਤੋਂ ਅੱਜ ਆਪਾਂ ਇਕੱਤੀ ਜੁਲਾਈ ਦੇ ਵਿੱਚ ਬੈਠੇ ਹਾਂ, ਮਤਲਬ ਡੇਢ ਮਹੀਨੇ ਬਾਅਦ ਤੁਹਾਨੂੰ ਪਤਾ ਲੱਗਿਆ ਕਿ ਅੰਮ੍ਰਿਤਸਰ ਜਿਹੜਾ ਕੋਠੀ ਦੇ ਵਿੱਚ ਜਿਹੜੇ Bikram Majithia ਤੇ ਉਹਨਾਂ ਦੇ ਸਮਰਥਕਾਂ ਨੇ ਵਿਜੀਲੈਂਸ ਨੂੰ ਕੰਮ ਨਹੀਂ ਕਰਨ ਦਿੱਤਾ, ਮਤਲਬ ਡੇਢ ਮਹੀਨੇ ਬਾਅਦ। ਹੁਣ ਇੱਥੋਂ ਤਾਂ ਸਪਸ਼ਟ ਹੋ ਜਾਂਦਾ ਕਿ ਤੁਸੀਂ ਆਪਣੀ ਨੈਤਿਕ ਹਾਰ ਮੰਨ ਰਹੇ ਹੋ, ਡਰੱਗ ਕੇਸ 'ਚ ਵੀ, ਆਮਦਨ ਤੋਂ ਬਾਅਦ ਜਾਇਦਾਦ ਦੇ ਵਿੱਚ ਵੀ, ਤੇ ਹੁਣ ਇੱਕ ਨਵਾਂ ਪਰਚਾ ਨਹੀਂ, ਡੇਢ ਮਹੀਨੇ ਬਾਅਦ ਪੰਜਾਬ ਪੁਲਿਸ ਜਾਗੀ ਹੈ ਕਿ ਅੰਮ੍ਰਿਤਸਰ ਵਾਲੇ ਇਨਸੀਡੈਂਟ 'ਚ ਪਰਚਾ ਦੇਣਾ। ਸੋ ਇਹ ਪਰਚੇ ਇਹ ਬਥੇਰੇ ਕਰਨੇ ਨੇ ਪੰਜਾਬ ਪੁਲਿਸ ਨੇ, ਸਾਨੂੰ ਪਤਾ ਹੈ, ਬੜਾ ਕਲੀਅਰ ਇੰਸਟਰਕਸ਼ਨ ਹੈ ਮੁੱਖ ਮੰਤਰੀ ਦੀ, ਇੱਕ ਤੋਂ ਬਾਅਦ ਇੱਕ, ਪਰ ਇਹਦੇ ਨਾਲ ਪੰਜਾਬ ਪੁਲਿਸ ਦਾ ਆਪਣਾ ਹੀ ਚਿਹਰਾ ਨੰਗਾ ਹੋ ਰਿਹਾ।
ਤੇ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਸਰਕਾਰ ਤੇ ਵਿਰੋਧੀ ਧਿਰਾਂ ਵਿਚਾਲੇ ਤਕਰਾਰ ਚੱਲ ਰਹੀ ਹੈ, ਇਲਜ਼ਾਮ ਤਰਾਸ਼ੀਆਂ ਦਾ ਦੌਰ ਜਾਰੀ ਹੈ, ਪਰ ਇਸ ਸਭ ਦੇ ਵਿਚਾਲੇ ਅਕਾਲੀ ਦਲ ਦੇ ਨੁਮਾਇੰਦੇ ਇਸ ਮਸਲੇ ਤੇ ਆਮੋ ਸਾਹਮਣੇ ਨੇ। ਅਕਾਲੀ ਲੀਡਰ ਪਰਮਬੰਸ ਸਿੰਘ ਬੰਟੀ ਰੋਮਾਣਾ ਨੇ ਅਕਾਲੀ ਵਿਧਾਇਕ ਮਨਪ੍ਰੀਤ ਅਯਾਲੀ ਤੇ ਗੰਭੀਰ ਇਲਜ਼ਾਮ ਲਾਉਂਦੇ ਦਾਅਵਾ ਕੀਤਾ ਕਿ ਅਯਾਲੀ ਨੇ ਆਪਣੀ ਜ਼ਮੀਨ ਲੈਂਡ ਪੂਲਿੰਗ ਸਕੀਮ ਤੋਂ ਬਾਹਰ ਕਢਵਾ ਲਈ, ਜਿਸ ਤੇ ਮਨਪ੍ਰੀਤ ਅਯਾਲੀ ਨੇ ਵੀ ਸਾਹਮਣੇ ਆ ਕੇ ਤੱਥਾਂ ਦੇ ਨਾਲ, ਡਾਕੂਮੈਂਟਸ ਦੇ ਨਾਲ ਜਵਾਬ ਦਿੱਤਾ ਹੈ।
ਇਹ ਜਿਹੜੀਆਂ ਜ਼ਮੀਨਾਂ ਤੁਹਾਡੀਆਂ ਜ਼ਮੀਨਾਂ ਕਿਵੇਂ ਬਚੀਆਂ? ਮੈਂ ਤਾਂ ਸਾਹਮਣੇ ਰੱਖਿਆ ਹੋਇਆ ਆ ਸਾਰਾ ਏਰੀਆ ਲੈਂਡ ਪੂਲਿੰਗ ਚੋਂ ਬਾਹਰ ਹੈ। ਆ ਅਜੰਤਾ, ਫਿਰ ਇਹ ਕਹਿੰਦੇ ਜੀ ਕਿ ਰੇੜਾ ਦਾ ਸਰਟੀਫਿਕੇਟ ਹੈ ਤਾਂ ਡਿਵੈਲਪਡ ਲੈਂਡ ਹੈ। ਆ ਅਨੰਤਾ ਐਨਕਲੇਵ ਦੀ ਬਾਉਂਡਰੀ ਵਾਲ ਹੈ ਜਿੱਥੇ ਆ ਮੇਰੀ ਉਂਗਲ ਮੈਂ ਚਲਾ ਰਿਹਾ। ਤੁਹਾਡੀ ਜ਼ਮੀਨ ਬਾਉਂਡਰੀ ਵਾਲ ਤੋਂ ਬਾਹਰ ਹੈ, ਡਿਵੈਲਪਡ ਕਿਵੇਂ ਹੈ? ਇੱਥੇ ਅੱਜ ਵੀ ਤੁਸੀਂ ਜਾ ਕੇ ਵੇਖ ਲਓ, ਖੇਤ ਹੈ। ਮੈਂ ਚੈਲੰਜ ਕਰਦਾ, ਕੱਲ ਨੂੰ ਉੱਥੇ ਪ੍ਰੈਸ ਨੂੰ ਲੈ ਚੱਲਦੇ ਹਾਂ, ਖੇਤ ਹੈ ਉੱਥੇ। ਤੁਸੀਂ ਇਹਨੂੰ ਡਿਵੈਲਪਡ ਲੈਂਡ ਜਿਵੇਂ ਪਹਿਲਾਂ ਕਾਂਗਰਸ ਵੇਲੇ ਸ਼ੋਅ ਕੀਤਾ, ਅੱਜ ਤੁਸੀਂ ਇਹਨੂੰ ਵੀ ਡਿਵੈਲਪਡ ਲੈਂਡ ਕਹਿ ਕੇ ਤੁਸੀਂ ਲੈਂਡ ਪੂਲਿੰਗ ਚੋਂ ਬਾਹਰ ਕਰ ਰਹੇ ਹੋ।
ਇੱਕ ਤਾਂ ਗੱਲ ਕੀਤੀ ਗਈ ਆ ਵੀ ਜਿਹੜੀਆਂ ਮੇਰੀਆਂ ਜ਼ਮੀਨਾਂ ਛੱਡ ਦਿੱਤੀਆਂ ਗਈਆਂ ਤੇ ਦੂਜੀਆਂ ਕਿਸਾਨਾਂ ਦੀਆਂ ਲੈ ਲਈਆਂ ਗਈਆਂ। ਲੈਂਡ ਪੂਲਿੰਗ ਦੇ ਵਿੱਚ ਜਿਹੜੀ ਮੇਰੀ ਜ਼ਮੀਨ ਆਈ ਆ ਬੀਰਮੀ ਪਿੰਡ ਦੇ ਵਿੱਚ, ਸਭ ਤੋਂ ਵੱਧ ਜ਼ਮੀਨ ਮੇਰੀ ਆਈ ਆ। ਤਕਰੀਬਨ ਸੱਤਰ ਏਕੜ ਲੈਂਡ ਇਹਦੇ ਵਿੱਚ ਆ ਰਹੀ ਆ ਬੀਰਮੀ ਪਿੰਡ ਦੇ ਵਿੱਚ। ਤੇਰਾਂ ਏਕੜ ਜ਼ਮੀਨ ਮੇਰੀ ਦਾਖੇ ਪਿੰਡ ਦੇ ਵਿੱਚ ਆ ਰਹੀ ਆ ਤੇ ਉਣਹੱਤਰ ਕਿੱਲੇ ਜਿਹੜੀ ਕੈਲਪੁਰ ਦੇ ਵਿੱਚ ਆ ਰਹੀ ਆ। ਸੋ ਤਕਰੀਬਨ ਡੇਢ ਸੌ ਏਕੜ ਤੋਂ ਵੱਧ ਲੈਂਡ ਆ ਜਿਹੜੀ ਇਸ ਲੈਂਡ ਪੂਲਿੰਗ ਸਕੀਮ ਦੇ ਵਿੱਚ ਇਕੱਲੀ ਮੇਰੀ ਸਾਡੇ ਪਰਿਵਾਰ ਦੀ ਆ ਰਹੀ ਆ। ਸੋ ਇਹ ਕਹਿੰਦੇ ਵੀ ਸਰਕਾਰ ਤੋਂ ਫਾਇਦਾ ਲੈ ਲਿਆ।
ਤੇ ਮੁੰਬਈ ਦੀ ਐਨਆਈਏ ਕੋਰਟ ਨੇ ਇੱਕ ਅਹਿਮ ਫੈਸਲਾ ਸੁਣਾਇਆ। ਮਹਾਰਾਸ਼ਟਰ 'ਚ ਮਾਲੇਗਾਂਵ ਬੰਬ ਬਲਾਸਟ ਦੇ ਸਾਰੇ ਸੱਤ ਮੁਲਜ਼ਮਾਂ ਨੂੰ ਬਰੀ ਕਰ ਦਿੱਤਾ ਗਿਆ, ਜਿਨ੍ਹਾਂ 'ਚ ਭਾਜਪਾ ਦੇ ਸਾਬਕਾ ਐਮਪੀ ਸਾਧਵੀ ਪ੍ਰਗਿਆ ਠਾਕੁਰ ਵੀ ਸ਼ਾਮਿਲ ਨੇ।
ਉਨੱਤੀ ਸਤੰਬਰ ਦੋ ਹਜ਼ਾਰ ਅੱਠ ਦਾ ਉਹ ਦਿਨ ਜਦ ਮਹਾਰਾਸ਼ਟਰ ਦਾ ਮਾਲੇਗਾਂਵ ਇਲਾਕਾ ਬੰਬ ਧਮਾਕੇ ਨਾਲ ਦਹਿਲ ਗਿਆ। ਇਹ ਧਮਾਕਾ ਰਮਜ਼ਾਨ ਦੇ ਪਵਿੱਤਰ ਮਹੀਨੇ ਦੌਰਾਨ ਤੇ ਨਰਾਤਿਆਂ ਤੋਂ ਠੀਕ ਪਹਿਲਾਂ ਹੋਇਆ, ਜਿਸ 'ਚ ਛੇ ਲੋਕਾਂ ਦੀ ਮੌਤ ਹੋ ਗਈ ਜਦਕਿ ਸੌ ਤੋਂ ਵੱਧ ਲੋਕ ਜ਼ਖਮੀ ਹੋਏ। ਤੇ ਹੁਣ ਤੱਕ ਕੋਰਟ ਕੇਸ ਚੱਲੇ, ਇੱਕ ਦਹਾਕੇ ਤੱਕ ਅਦਾਲਤ 'ਚ ਸੁਣਵਾਈ ਹੋਈ, ਤਿੰਨ ਸੌ ਤੇਈ ਗਵਾਹਾਂ ਤੋਂ ਪੁੱਛਗਿੱਛ ਹੋਈ, ਜਿਨ੍ਹਾਂ 'ਚੋਂ ਚੌਂਤੀ ਗਵਾਹ ਮੁੱਕਰ ਗਏ ਤੇ ਆਖਿਰ ਮੁੰਬਈ ਦੀ ਐਨਆਈਏ ਕੋਰਟ ਨੇ ਇਸ ਧਮਾਕੇ ਦੇ ਸਾਰੇ ਸੱਤ ਮੁਲਜ਼ਮਾਂ ਨੂੰ ਬਰੀ ਕਰ ਦਿੱਤਾ। ਸੁਣਵਾਈ ਦੌਰਾਨ ਕੋਰਟ ਨੇ ਕਿਹਾ ਕਿ ਸ਼ੱਕ ਦੇ ਆਧਾਰ ਤੇ ਸਜ਼ਾ ਨਹੀਂ ਦੇ ਸਕਦੇ, ਨੈਤਿਕ ਆਧਾਰ ਤੇ ਦੋਸ਼ੀ ਨਹੀਂ ਠਹਿਰਾ ਸਕਦੇ, ਮੁਲਜ਼ਮਾਂ ਤੇ ਯੂਏਪੀਏ ਲਗਾਉਣਾ ਸਹੀ ਨਹੀਂ ਸੀ।
जी, ऐसा है कि जो सत्रह साल से ये केस चल रहा था, इस केस में जो सत्रह साल पहले जो एविडेंस था, उसी तरह जो दो हज़ार सोलह में एन आई ए का चार्जशीट आया था, उसमें जो कोई भी मटेरियल था, उसी के बेस पे आज कोर्ट ने फैसला सुना है। कोर्ट ने ये कहा है कि इस केस में आर डी एक्स कहाँ से लाया गया, किसने लाया, कहाँ बॉम्ब असेंबल किए, आर डी एक्स कहाँ प्लांट किया गया था, ऐसे कोई भी चीज़ें प्रोसिक्यूशन प्रूव नहीं कर पाई है। सारे एक्यूज बेल पे है, <clears throat> सारे एक्यूज बेल पे है और अभी तो केस खत्म हो गया है।
ਧਮਾਕੇ ਦੇ ਇਸ ਮਾਮਲੇ 'ਚ ਸਾਧਵੀ ਪ੍ਰਗਿਆ ਠਾਕੁਰ, ਲੈਫਟੀਨੈਂਟ ਕਰਨਲ ਪ੍ਰਸਾਦ ਪੁਰੋਹਿਤ, ਮੇਜਰ ਰਮੇਸ਼ ਉਪਾਧਿਆਏ, ਅਜੇ ਰਹੀਰਕਰ, ਸੁਧਾਕਰ ਦਿਵੇਦੀ, ਸੁਧਾਕਰ ਚਤੁਰਵੇਦੀ ਤੇ ਸਮੀਰ ਕੁਲਕਰਨੀ ਨੂੰ ਮੁਲਜ਼ਮ ਬਣਾਇਆ ਗਿਆ ਸੀ, ਪਰ ਹੁਣ ਐਨਆਈਏ ਕੋਰਟ ਨੇ ਇਹਨਾਂ ਸਾਰਿਆਂ ਨੂੰ ਬਰੀ ਕਰ ਦਿੱਤਾ ਹੈ। ਮੁਲਜ਼ਮਾਂ ਦੇ ਬਰੀ ਹੋਣ ਦਾ ਇਹ ਪਹਿਲਾ ਮਾਮਲਾ ਨਹੀਂ ਹੈ। ਹਾਲ ਹੀ 'ਚ ਇੱਕੀ ਜੁਲਾਈ ਨੂੰ ਬੰਬੇ ਹਾਈ ਕੋਰਟ ਨੇ ਵੀ ਅਜਿਹਾ ਹੀ ਇੱਕ ਵੱਡਾ ਫੈਸਲਾ ਸੁਣਾਇਆ ਸੀ, ਜਿਸ 'ਚ ਅਦਾਲਤ ਨੇ ਮੁੰਬਈ ਦੀਆਂ ਲੋਕਲ ਟ੍ਰੇਨਾਂ 'ਚ ਹੋਏ ਸੱਤ ਧਮਾਕਿਆਂ ਦੇ ਬਾਰਾਂ ਮੁਲਜ਼ਮਾਂ ਨੂੰ ਬਰੀ ਕਰ ਦਿੱਤਾ ਸੀ। ਇਹ ਧਮਾਕੇ ਗਿਆਰਾਂ ਜੁਲਾਈ ਦੋ ਹਜ਼ਾਰ ਛੇ ਨੂੰ ਹੋਏ ਸੀ। ਮੁੰਬਈ ਦੀਆਂ ਲੋਕਲ ਟ੍ਰੇਨਾਂ 'ਚ ਸੱਤ ਆਰਡੀਐਕਸ ਬਲਾਸਟ ਹੋਏ। ਗਿਆਰਾਂ ਮਿੰਟ 'ਚ ਹੀ ਪੂਰਾ ਸ਼ਹਿਰ ਦਹਿਲ ਗਿਆ, ਜਿਸ 'ਚ ਦੋ ਸੌ ਤੋਂ ਵੱਧ ਲੋਕਾਂ ਦੀ ਮੌਤ ਹੋਈ। ਲੰਮੇ ਸਮੇਂ ਤੱਕ ਅਦਾਲਤ 'ਚ ਕੇਸ ਚੱਲਿਆ, ਸੁਣਵਾਈ ਹੋਈ ਤੇ ਅਖੀਰ ਇੱਕੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਸਾਰੇ ਬਾਰਾਂ ਮੁਲਜ਼ਮਾਂ ਨੂੰ ਹਾਈ ਕੋਰਟ ਨੇ ਬਰੀ ਕਰ ਦਿੱਤਾ। ਇਹਨਾਂ ਸ਼ਾਮਲ ਪੰਜ ਮੁਲਜ਼ਮਾਂ ਨੂੰ ਵਿਸ਼ੇਸ਼ ਅਦਾਲਤ ਨੇ ਮੌਤ ਦੀ ਸਜ਼ਾ, ਜਦਕਿ ਬਾਕੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਸੀ। ਇਹ ਫੈਸਲਾ ਸੁਣਾਉਣ ਵੇਲੇ ਅਦਾਲਤ ਨੇ ਟਿੱਪਣੀ ਕੀਤੀ ਸੀ ਕਿ ਸਬੂਤਾਂ ਤੇ ਗਵਾਹਾਂ ਦੇ ਬਿਆਨਾਂ 'ਚ ਖਾਮੀਆਂ ਸੀ, ਜਿਨ੍ਹਾਂ ਨੇ ਇਸ ਕੇਸ ਨੂੰ ਕਮਜ਼ੋਰ ਕੀਤਾ। ਸਾਰੇ ਗਵਾਹਾਂ ਦੇ ਬਿਆਨ ਭਰੋਸੇਯੋਗ ਨਹੀਂ ਸੀ। ਇਹ ਸਾਬਤ ਨਹੀਂ ਹੋਇਆ ਕਿ ਧਮਾਕਿਆਂ 'ਚ ਕਿਸ ਤਰ੍ਹਾਂ ਦਾ ਬੰਬ ਵਰਤਿਆ ਗਿਆ। ਦੋ ਹਜ਼ਾਰ ਪੰਦਰਾਂ 'ਚ ਹੇਠਲੀ ਅਦਾਲਤ ਨੇ ਤੇਰਾਂ ਮੁਲਜ਼ਮਾਂ 'ਚੋਂ ਬਾਰਾਂ ਨੂੰ ਦੋਸ਼ੀ ਠਹਿਰਾਇਆ ਸੀ, ਪਰ ਹੁਣ ਹਾਈ ਕੋਰਟ ਨੇ ਇਹਨਾਂ ਸਾਰਿਆਂ ਨੂੰ ਬਰੀ ਕਰ ਦਿੱਤਾ ਹੈ। ਹਾਲਾਂਕਿ ਇਸ ਫੈਸਲੇ ਦੇ ਖਿਲਾਫ ਮਹਾਰਾਸ਼ਟਰ ਸਰਕਾਰ ਨੇ ਸੁਪਰੀਮ ਕੋਰਟ 'ਚ ਪਟੀਸ਼ਨ ਦਾਖਲ ਕੀਤੀ, ਜਿਸ ਤੇ ਅਦਾਲਤ ਨੇ ਹਾਈ ਕੋਰਟ ਦੇ ਇਸ ਫੈਸਲੇ ਤੇ ਰੋਕ ਲਾ ਦਿੱਤੀ। ਜ਼ਿਕਰ ਹੋ ਗਿਆ ਕਿ ਅਦਾਲਤ ਨੇ ਭਾਵੇਂ ਇਹਨਾਂ ਦੋਹਾਂ ਮਾਮਲਿਆਂ 'ਚ ਮੁਲਜ਼ਮਾਂ ਨੂੰ ਬਰੀ ਕਰ ਦਿੱਤਾ ਹੈ, ਪਰ ਸਵਾਲ ਇਹ ਹੈ ਕਿ ਕੀ ਮੁਲਜ਼ਮ ਅਸਲ 'ਚ ਹੀ ਨਿਰਦੋਸ਼ ਸੀ ਜਾਂ ਫਿਰ ਪੁਲਿਸ ਦੀ ਜਾਂਚ 'ਚ ਕੋਈ ਢਿੱਲ ਰਹਿ ਗਈ, ਜਿਸ ਦਾ ਫਾਇਦਾ ਮੁਲਜ਼ਮਾਂ ਨੂੰ ਮਿਲਿਆ ਤੇ ਉਹ ਬਰੀ ਹੋ ਗਏ। Bureau report, news eighteen.
ਤੇ ਗੱਲ ਕਰਦੇ ਆ ਸੰਸਦ 'ਚ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਦੀ। ਰਾਹੁਲ ਗਾਂਧੀ ਨੇ ਇੱਕ ਵਾਰੀ ਫਿਰ ਪ੍ਰਧਾਨ ਮੰਤਰੀ ਮੋਦੀ ਤੇ ਨਿਸ਼ਾਨੇ ਸਾਧੇ ਨੇ ਅਮਰੀਕੀ ਰਾਸ਼ਟਰਪਤੀ ਟਰੰਪ ਦਾ ਹਵਾਲਾ ਦੇ ਕੇ। ਰਾਹੁਲ ਗਾਂਧੀ ਨੇ ਕਿਹਾ ਕਿ ਟਰੰਪ ਨੇ ਤੀਹ ਵਾਰ ਤੋਂ ਜ਼ਿਆਦਾ ਸੀਜ਼ ਫਾਇਰ ਦਾ ਦਾਅਵਾ ਕੀਤਾ। ਹੁਣ ਟਰੰਪ ਨੇ ਕਿਹਾ ਹੈ ਕਿ ਉਹ ਪੱਚੀ ਪਰਸੈਂਟ ਟੈਰਿਫ ਲਗਾਉਣਗੇ, ਪਰ ਪ੍ਰਧਾਨ ਮੰਤਰੀ ਮੋਦੀ ਜਵਾਬ ਦੇਣ ਦੇ ਵਿੱਚ ਅਸਮਰੱਥ ਕਿਉਂ ਨੇ? ਉਹਨਾਂ ਕਿਹਾ ਕਿ ਅਸਲ ਕਾਰਨ ਕੀ ਹੈ, ਕੰਟਰੋਲ ਕਿਸ ਦੇ ਹੱਥ 'ਚ ਹੈ? ਪ੍ਰਿਯੰਕਾ ਗਾਂਧੀ ਵੱਲੋਂ ਵੀ ਪ੍ਰਧਾਨ ਮੰਤਰੀ ਤੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਟਰੰਪ ਦੇ ਬਿਆਨ ਦਾ ਵੀ ਜ਼ਿਕਰ ਕਰਕੇ ਸਰਕਾਰ ਨੂੰ ਘੇਰਿਆ। ਉਹਨਾਂ ਕਿਹਾ ਕਿ ਬੀਜੇਪੀ ਨੇ ਦੇਸ਼ ਦੀ ਅਰਥ ਵਿਵਸਥਾ ਨੂੰ ਨਸ਼ਟ ਕਰ ਦਿੱਤਾ।
तीस तीस बत्तीस बार बोला है कि मैं मैंने सीज फायर किया है, राइट? ट्रंप ने यह भी बोला है कि पांच जहाज हिंदुस्तान के गिरे हैं। ट्रंप अब बोल रहा है कि मैं पच्चीस परसेंट टैरिफ लगाऊंगा। आपने अपने आप से यह सवाल पूछा कि नरेंद्र मोदी जी जवाब क्यों नहीं दे पा रहे? पूछा है क्यों? एक्चुअल रीजन क्या है? क्या लगता है आपको? कंट्रोल किसके हाथ में है? बात समझिए।
अमेरिका के राष्ट्रपति जी ने क्या कहा है? टैरिफ के बारे में बोला है और जंग के बारे में फिर से बोला है कि मेरे कहने से भारत और पाकिस्तान दोनों ने जंग रोकी। तो दोनों चीज़ों का जवाब सरकार को देना पड़ेगा। मोदी जी हर जगह जाते हैं, पूरी दुनिया में घूमते हैं, दोस्ती करते हैं लोगों के साथ और फिर हमें ये मिलता है।
और जो जो ट्रंप ने की है, ट्रंप जी ने किया है, वहाँ भी मोदी जी, आपको पता है कि howdy Modi, Trump my friend, my best friend, कहाँ गए बेस्ट फ्रेंड? भाई बेस्ट फ्रेंड तभी होता है जब किसी की जेब में दाने हो। आपकी आर्थिक नीति भी खराब है, इसी की वजह से ट्रंप आपको मतलब बोल रहा है, आप बोल नहीं पा रहे उसके सामने।
कि जो सरकार लगातार पिछले ग्यारह वर्षों से दोस्ती के बाद दोस्ती और कितनी दोस्ती बढ़ाई कि आज हमें क्या दिन देखने को पड़ रहे हैं। ये शुरुआत है बुरे दिनों की, क्योंकि इस देश के नौजवानों को नौकरी चाहिए, रोजगार चाहिए। अर्थव्यवस्था बेहतर होगी तो रोजगार नौकरियां मिलेंगी। अगर इस तरह की पाबंदियां लगेंगी, इस तरह की रुकावटें होंगी तो हमारे देश की अर्थव्यवस्था का क्या होगा।
ਤੇ ਅਮਰੀਕਾ ਵੱਲੋਂ ਟੈਰਿਫ ਵਧਾਏ ਜਾਣ ਦੀ ਗੱਲ ਤੇ ਭਾਰਤ ਦੀ ਇੰਡਸਟਰੀ ਤੇ ਅਸਰ ਦਿਖਣਾ ਸ਼ੁਰੂ ਹੋ ਗਿਆ। ਭਾਰਤ ਦਾ ਅਠਾਰਾਂ ਫੀਸਦੀ ਐਕਸਪੋਰਟ ਅਮਰੀਕਾ ਨੂੰ ਜਾਂਦਾ ਹੈ, ਜਿਸ ਦੀ ਕੀਮਤ ਲਗਭਗ ਸਾਢੇ ਸੱਤ ਲੱਖ ਕਰੋੜ ਹੈ। ਇਸ 'ਚ ਆਟੋ ਪਾਰਟਸ ਤੋਂ ਇਲਾਵਾ ਖੇਤੀ ਦੇ ਸੰਦ, ਕੱਪੜੇ, ਦਵਾਈਆਂ, ਚਮੜੇ ਦਾ ਸਮਾਨ ਵਗੈਰਾ ਸ਼ਾਮਿਲ ਹੈ। ਇਸ ਸੰਬੰਧੀ ਲੁਧਿਆਣਾ ਦੇ ਲੁਧਿਆਣਾ ਦੀ ਸਾਈਕਲ ਪਾਰਟਸ, ਜਿਹੜੀ ਸਾਈਕਲ ਇੰਡਸਟਰੀ ਹੈ, ਸਭ ਤੋਂ ਵੱਡੀ ਐਸੋਸੀਏਸ਼ਨ ਏਸ਼ੀਆ ਦੀ ਯੂਸੀਪੀਐਮਏ ਦੇ ਵਾਈਸ ਪ੍ਰੈਜ਼ੀਡੈਂਟ ਨੇ ਕਿਹਾ ਕਿ ਪਿਛਲੇ ਛੇ ਮਹੀਨਿਆਂ ਤੋਂ ਐਕਸਪੋਰਟ ਨਹੀਂ ਹੋਇਆ, ਜਿਸ ਕਰਕੇ ਲਗਾਤਾਰ ਉਹ ਨੁਕਸਾਨ ਝੱਲ ਰਹੇ ਨੇ।
ਤੋਂ ਵੱਡੀ ਚੀਜ਼ ਇਹ ਆ ਵੀ ਜਦੋਂ ਵੀ ਕੋਈ ਚੀਜ਼ ਆਪਾਂ ਬਣਾਉਂਦੇ ਹਾਂ, ਉਹ ਡੋਮੈਸਟਿਕ ਮਾਰਕੀਟ ਵਾਸਤੇ ਅਤੇ ਐਕਸਪੋਰਟ ਮਾਰਕੀਟ ਵਾਸਤੇ ਆਪਾਂ ਬਣਾਉਂਦੇ ਹਾਂ। ਕੋਈ ਵੀ ਕੰਟਰੀ ਐਸੀ ਨਹੀਂ ਹੈ ਜਿਹੜੀ ਕੋਈ ਪ੍ਰੋਡਕਟ ਬਣਾਉਂਦੀ ਹੋਵੇ, ਸਿਰਫ ਆਪਣੀ ਕੰਟਰੀ 'ਚ ਹੀ ਵੇਚਦੀ ਹੋਵੇ। ਇਹਦਾ ਨਾਲ ਕਿਉਂਕਿ ਹਰ ਕੰਟਰੀ ਦੇ ਵਿੱਚ ਹਰ ਚੀਜ਼ ਬਣ ਨਹੀਂ ਸਕਦੀ ਅਤੇ ਕਿਤੇ ਕੋਈ ਚੀਜ਼ ਮਹਿੰਗੀ ਬਹੁਤ ਪੈਂਦੀ ਹੈ ਅਤੇ ਇਸ ਕਰਕੇ ਉਹ ਦੂਸਰੀ ਕੰਟਰੀ 'ਤੇ ਜਿੱਥੇ ਸਸਤੀ ਪੈਂਦੀ ਹੁੰਦੀ ਹੈ, ਉੱਥੋਂ ਇੰਪੋਰਟ ਕਰਦੇ ਨੇ। ਪਰ ਇੰਡੀਆ ਤੋਂ ਵੀ ਬਹੁਤ ਜ਼ਿਆਦਾ ਚੀਜ਼ਾਂ ਬਣ ਕੇ, ਚਾਹੇ ਉਹ ਆਪਣਾ ਮੈਡੀਸਨਸ ਨੇ, ਚਾਹੇ ਆਟੋ ਪਾਰਟਸ ਨੇ ਜਾਂ ਹੌਜ਼ਰੀ ਹੁਜ਼ਰੀ ਆਈਟਮਾਂ ਨੇ, ਇਹ ਬੜਾ ਕੁਛ ਉੱਥੇ ਜਾ ਕੇ ਨਹੀਂ ਦੀਆਂ ਆਈਟਮਾਂ ਨੇ, ਇਹ ਚ ਜਿਹੜੀਆਂ ਅਮਰੀਕਾ ਨੂੰ ਜਾਂਦੀਆਂ ਸੀਗੀਆਂ। ਸਾਈਕਲ ਪਾਰਟ ਬਹੁਤ ਘੱਟ ਜਾਂਦੇ ਸੀਗੇ ਸਾਡੇ, ਕਿਉਂਕਿ ਸਾਡੇ ਜਿਹੜੀ ਕੰਪਨੀਆਂ ਇੱਥੇ ਦੀਆਂ ਸਾਈਕਲ ਦੀਆਂ ਨੇ, ਉਹ ਜ਼ਿਆਦਾ ਜਿਹੜੇ ਪਾਰਟਸ ਹੈਗੇ ਉਹ ਤਾਂ ਅਫਰੀਕਨ ਕੰਟਰੀਜ਼ ਨੂੰ ਜਾਂ ਹੋਰ ਉਹਨਾਂ ਦੇਸ਼ਾਂ 'ਚ ਭੇਜਦੇ ਸੀਗੇ। ਹੁਣ ਥੋੜ੍ਹੇ ਥੋੜ੍ਹੇ ਪਾਰਟਸ ਜਿਹੜੇ ਸਾਈਕਲ ਦੇ ਸਾਡੇ ਜਿਹੜੇ ਆ ਯੂਰਪੀਅਨ ਕੰਟਰੀ ਅਤੇ ਬਾਕੀ ਉੱਧਰ ਬਾਹਰਲੇ ਅਮਰੀਕਾ ਨੂੰ ਜਾਣ ਲੱਗੇ ਆ। ਪਰ ਜਿਹੜਾ ਇਹ ਟੈਰਿਫ ਦਾ ਚੱਕਰ ਚੱਲਿਆ ਆ, ਇਹਦੇ ਨਾਲ ਆਟੋ ਪਾਰਟਸ ਇੰਡਸਟਰੀ ਦਾ ਜਿਹੜਾ ਬਹੁਤ ਵੱਡਾ ਹੱਥ ਹੈ, ਜਿਹੜਾ ਅਮਰੀਕਾ ਨੂੰ ਅਸੀਂ ਜਾਂਦਾ ਸਾਡਾ ਸਮਾਨ। ਔਰ ਪਿਛਲੇ ਛੇ ਸੱਤ ਮਹੀਨਿਆਂ ਤੋਂ ਮੈਂ ਤਾਂ ਆਪਣੇ ਦੱਸਦਾ ਵੀ ਮੇਰੀ ਜਿਹੜੀ ਐਕਸਪੋਰਟ ਹੈਗੀ ਆ ਆਟੋ ਪਾਰਟਸ ਦੀ ਅਮਰੀਕਾ ਨੂੰ, ਅਸੀਂ ਟੋਟਲੀ ਇੱਕਦਮ ਵਿਹਲੇ ਬੈਠੇ ਹਾਂ।
ਤੇ ਬੇਅਦਬੀ ਖਿਲਾਫ ਬਿੱਲ ਤੇ ਬਣੀ Select Committee ਵੱਲੋਂ ਲੋਕਾਂ ਤੋਂ ਸੁਝਾਅ ਮੰਗੇ ਗਏ ਨੇ ਔਰ ਆਖਰੀ ਤਰੀਕ ਹੈ ਇਕੱਤੀ ਅਗਸਤ। ਇਕੱਤੀ ਅਗਸਤ ਤੱਕ ਲੋਕ ਆਪਣੇ ਸੁਝਾਅ ਇਸ ਕਮੇਟੀ ਨੂੰ ਭੇਜ ਸਕਦੇ ਨੇ। ਇਸ ਦੇ ਲਈ ਇੱਕ WhatsApp number ਜਾਰੀ ਕੀਤਾ ਗਿਆ ਹੈ, ਇੱਕ ਈਮੇਲ ਐਡਰੈਸ ਜਾਰੀ ਕੀਤਾ ਗਿਆ। ਡਾਕ ਰਾਹੀਂ ਸੁਝਾਅ ਭੇਜੇ ਜਾ ਸਕਦੇ ਨੇ ਲਿਖਤੀ ਰੂਪ ਦੇ ਵਿੱਚ, ਜਾਂ ਲੋਕ ਆਪਣੇ ਹਲਕੇ ਦੇ ਵਿਧਾਇਕ ਤੱਕ ਵੀ ਆਪਣੇ ਸੁਝਾਅ ਪਹੁੰਚਾ ਸਕਦੇ ਨੇ। WhatsApp number ਹੈ ਅੱਠ ਜ਼ੀਰੋ ਪੰਜ ਚਾਰ ਚਾਰ ਨੌਂ ਪੰਜ ਪੰਜ ਛੇ ਜ਼ੀਰੋ, ਅੱਸੀ ਪੰਜ ਸੌ ਚੁਤਾਲੀ ਪਚਾਨਵੇਂ ਪੰਜ ਸੌ ਸੱਠ। ਇਸ ਨੰਬਰ ਤੇ ਚਾਰ ਭਾਸ਼ਾਵਾਂ ਦੇ ਵਿੱਚ ਤੁਸੀਂ ਆਪਣਾ ਸੁਝਾਅ ਭੇਜ ਸਕਦੇ ਹੋ, ਜਿਹਦੇ ਵਿੱਚ ਪੰਜਾਬੀ, ਹਿੰਦੀ, ਅੰਗਰੇਜ਼ੀ ਤੇ ਉਰਦੂ ਸ਼ਾਮਿਲ ਹੈ। ਇਸ ਤੋਂ ਇਲਾਵਾ ਈਮੇਲ ਦੇ ਜ਼ਰੀਏ ਵੀ ਭੇਜੇ ਜਾ ਸਕਦੇ ਨੇ ਸੁਝਾਅ। ਛੇ ਮਹੀਨੇ ਕਮੇਟੀ ਨੂੰ ਸਮਾਂ ਮਿਲਿਆ ਹੋਇਆ। ਇਸ ਕਮੇਟੀ ਨੂੰ ਛੇ ਮਹੀਨਿਆਂ 'ਚ ਇਸ ਕਾਨੂੰਨ ਤੇ ਡਰਾਫਟ ਡਰਾਫਟ ਤਿਆਰ ਕਰਨਾ ਹੈ ਔਰ ਇਸ ਦੇ ਵਿੱਚ ਹਲੇ ਧਾਰਮਿਕ ਸੰਸਥਾਵਾਂ ਦੇ ਵੀ ਸੁਝਾਅ ਲਏ ਜਾਣੇ ਨੇ। ਤੇ ਹੁਣ ਜ਼ਿਕਰ ਮਾਲ ਮਹਿਕਮੇ ਦੇ ਇੱਕ ਵੱਡੇ ਫੈਸਲੇ ਦਾ। ਪਿਛਲੇ ਸਮੇਂ ਦੇ ਵਿੱਚ ਮਾਲ ਵਿਭਾਗ ਦੇ ਵਿੱਚ ਵੱਡੇ ਪੱਧਰ ਤੇ ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਦੇ ਤਬਾਦਲੇ ਹੋਏ ਸੀ ਔਰ ਦੋ ਦੋ ਸੌ ਤਿੰਨ ਤਿੰਨ ਸੌ ਕਿਲੋਮੀਟਰ ਦੂਰ ਉਹਨਾਂ ਨੂੰ ਲਾਇਆ ਗਿਆ ਸੀ। ਖਾਸ ਕਰਕੇ ਜਿਹੜੇ ਜ਼ਿਆਦਾ ਲੰਬੇ ਸਮੇਂ ਤੋਂ ਬੈਠੇ ਸੀ, ਉਹਨਾਂ ਦੇ ਤਬਾਦਲੇ ਦੂਰ ਦੁਰਾਡੇ ਕਰ ਦਿੱਤੇ ਗਏ। ਮਨਸ਼ਾ ਹੀ ਸੀ ਕਿ ਇਸ ਦੇ ਨਾਲ ਰਿਸ਼ਵਤਖੋਰੀ ਨੂੰ ਠੱਲ ਪਏਗੀ, ਜਿਹੜੇ ਨੈਕਸਸ ਬਣੇ ਹੋਏ ਨੇ ਉਹ ਟੁੱਟਣਗੇ, ਪਰ ਉਸ ਦੇ ਵਿੱਚ ਹਾਲੇ ਵੀ ਪੂਰੇ ਤਰੀਕੇ ਨਾਲ ਮਹਿਕਮਾ ਕਾਮਯਾਬ ਨਹੀਂ ਹੋਇਆ, ਕਿਉਂਕਿ ਗੱਲ ਰਜਿਸਟਰੀ ਕਲਰਕਾਂ ਦੀ ਸਾਹਮਣੇ ਆ ਗਈ ਕਿ ਜਿਹੜੇ ਲੰਬੇ ਸਮੇਂ ਤੋਂ ਕਲਰਕ ਬੈਠੇ ਨੇ ਉਹ ਵੀ ਕਿਤੇ ਨਾ ਕਿਤੇ ਇਸ ਦਾ ਹਿੱਸਾ ਬਣ ਚੁੱਕੇ ਨੇ, ਇਸ ਕਰਕੇ ਉਹਨਾਂ ਦੇ ਤਬਾਦਲਿਆਂ ਦੀ ਵੀ ਜ਼ਰੂਰਤ ਹੈ। ਜਿਸ ਤੋਂ ਬਾਅਦ ਮਹਿਕਮੇ ਦੇ ਵਧੀਕ ਮੁੱਖ ਸਕੱਤਰ ਅਨੁਰਾਗ ਵਰਮਾ ਨੇ ਸੀਨੀਅਰ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਔਰ ਬਕਾਇਦਾ ਇੱਕ ਆਰਡਰ ਜਾਰੀ ਕੀਤੇ ਗਏ ਕਿ ਜਿਹੜੇ ਲੰਮੇ ਸਮੇਂ ਤੋਂ ਰਜਿਸਟਰੀ ਕਲਰਕ ਬੈਠੇ ਨੇ, ਉਹਨਾਂ ਦੇ ਵੀ ਤਬਾਦਲੇ ਕੀਤੇ ਜਾਣ ਔਰ ਉਹਨਾਂ ਨੂੰ ਇਸ ਡਿਊਟੀ ਤੋਂ ਹਟਾ ਕੇ ਕੋਈ ਹੋਰ ਡਿਊਟੀ ਦਿੱਤੀ ਜਾਵੇ ਔਰ ਇਹਨਾਂ ਦੀ ਥਾਂ ਤੇ ਜਿਹੜੇ ਨਵੇਂ ਨੇ, ਜਿਨ੍ਹਾਂ ਨੂੰ ਸੱਤ ਸਾਲ ਤੋਂ ਘੱਟ ਦਾ ਸਮਾਂ ਹੋਇਆ ਹੈ ਨੌਕਰੀ ਦੇ ਵਿੱਚ, ਉਹਨਾਂ ਦੀ ਨਿਯੁਕਤੀ ਇਹਨਾਂ ਸੀਟਾਂ ਤੇ ਕੀਤੀ ਜਾਵੇ। ਸੋ ਇਹ ਸਾਰਾ ਕੰਮ ਕਿਉਂਕਿ ਪੂਰੀ ਕਵਾਇਦ ਹੈ, ਇਸ ਨੂੰ ਛੇ ਮਹੀਨੇ ਦੇ ਕਰੀਬ ਦਾ ਸਮਾਂ ਲੱਗ ਜਾਣਾ ਹੈ, ਪਰ ਵਿਦਇਨ ਛੇ ਮੰਥ ਇਸ ਨੂੰ ਲਾਗੂ ਕਰਨ ਦੇ ਲਈ ਅਨੁਰਾਗ ਵਰਮਾ ਵੱਲੋਂ ਕਿਹਾ ਗਿਆ ਹੈ। ਲੜਕੀਆਂ ਪਿਛਲੇ ਸਮੇਂ ਦੇ ਵਿੱਚ ਇਸ ਜੌਬ ਦੇ ਵਿੱਚ ਬਹੁਤ ਆਈਆਂ ਨੇ ਔਰ ਉਹਨਾਂ ਦੀ ਤੈਨਾਤੀ ਵੀ ਅਗਲੇ ਦਿਨਾਂ ਦੇ ਵਿੱਚ ਇਹਨਾਂ ਪੋਸਟਾਂ ਤੇ ਕੀਤੀ ਜਾ ਸਕਦੀ ਹੈ। ਤੇ ਸ਼ਹੀਦ ਊਧਮ ਸਿੰਘ ਦੀ ਸ਼ਹਾਦਤ ਨੂੰ ਸਮਰਪਿਤ ਸੁਨਾਮ ਦੇ ਵਿੱਚ ਸੂਬਾ ਪੱਧਰੀ ਸਮਾਗਮ ਹੋਇਆ। ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਨੇ ਸ਼ਹੀਦ ਊਧਮ ਸਿੰਘ ਨੂੰ ਸ਼ਰਧਾਂਜਲੀ ਭੇਂਟ ਕੀਤੀ।
ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਪੰਜਾਬ ਦੇ ਯੋਧੇ ਊਧਮ ਸਿੰਘ ਨੇ ਚਾਲੀ ਸਾਲ ਦੀ ਉਮਰ ਦੇ ਵਿੱਚ ਦੇਸ਼ ਦੇ ਲਈ ਸ਼ਹੀਦੀ ਦਾ ਜਾਮ ਪੀਤਾ ਸੀ, ਜਿਨ੍ਹਾਂ ਦੀ ਸ਼ਹਾਦਤ ਨੂੰ ਪੂਰੇ ਦੇਸ਼ ਦੇ ਵਿੱਚ ਯਾਦ ਕੀਤਾ ਗਿਆ। ਥਾਂ-ਥਾਂ ਸ਼ਹੀਦੀ ਸਮਾਗਮ ਕਰਵਾਏ ਗਏ। ਸੰਗਰੂਰ ਦੇ ਸੁਨਾਮ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਸੂਬਾ ਪੱਧਰੀ ਪ੍ਰੋਗਰਾਮ ਕਰਵਾਇਆ ਗਿਆ। ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਸਮੇਤ ਤਮਾਮ ਸੀਨੀਅਰ ਲੀਡਰ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ। ਸ਼ਹੀਦ ਊਧਮ ਸਿੰਘ ਨੂੰ ਸ਼ਰਧਾਂਜਲੀ ਦਿੱਤੀ ਗਈ। ਸ਼ਰਧਾ ਦੇ ਫੁੱਲ ਭੇਟ ਕਰਕੇ ਸ਼ਹਾਦਤ ਨੂੰ ਸਜਦਾ ਕੀਤਾ ਗਿਆ ਅਤੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਗਿਆ।
ਦੇਸ਼ ਵਾਸਤੇ ਇੱਕੀ ਸਾਲ ਆਪਦੇ ਹਿੱਕ ਦੇ ਵਿੱਚ, ਛਾਤੀ ਦੇ ਵਿੱਚ ਇੱਕ ਗੰਢ ਬਣਾ ਕੇ ਰੱਖਣੀ ਬਹੁਤ ਔਖਾ ਕੰਮ ਹੈ ਮਿੱਤਰੋ, ਦੇਸ਼ ਵਾਸਤੇ ਬਹੁਤ ਔਖਾ ਕੰਮ ਹੈ। ਨਿੱਜੀ ਨਿੱਜੀ ਤਾਂ ਕੋਈ ਲੜਾਈਆਂ ਚੱਲ ਪੈਂਦੀਆਂ। ਇਸੇ ਕਰਕੇ ਅੱਜ ਫਿਰ ਆਪਾਂ ਇੱਥੇ ਮੱਥਾ ਟੇਕਣ ਆਉਂਦੇ ਹਾਂ।
मैं ये सम्मान की बात मानता हूं कि उनके शहादत दिवस में आज मुझे शामिल होने का मौका मिला। अगर हम सोच के देखें, अपनी जवानी और अपनी जिंदगी की शहादत देना कोई आसान काम नहीं है, बहुत बड़ी बात है।
ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਵੀ ਸੁਨਾਮ ਪਹੁੰਚੇ। ਸ਼ਹੀਦ ਊਧਮ ਸਿੰਘ ਨੂੰ ਸ਼ਰਧਾਂਜਲੀ ਦਿੱਤੀ। ਉਹਨਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਕਰਦਿਆਂ ਮਹਾਨ ਸ਼ਹਾਦਤ ਨੂੰ ਯਾਦ ਕੀਤਾ ਅਤੇ ਸਿਰਸਾ ਵਿੱਚ ਹਰਿਆਣਾ ਸਰਕਾਰ ਨੇ ਸੂਬਾ ਪੱਧਰੀ ਪ੍ਰੋਗਰਾਮ ਕਰਵਾ ਕੇ ਸ਼ਹੀਦ ਊਧਮ ਸਿੰਘ ਦੀ ਸ਼ਹਾਦਤ ਨੂੰ ਨਮਨ ਕੀਤਾ।
आज मुझे सुबह उस पवित्र भूमि को नमन करने का अवसर मिला जिस पवित्र भूमि पर शिरोमणि शहीद उधम सिंह जी बचपन में खेले हैं, बचपन में रहे हैं। जो उनकी जन्मभूमि है, उस जन्मभूमि पर मुझे जाने का अवसर मिला, उसको नमन करने का अवसर मिला, उसको चूमने का अवसर मिला।
ਜ਼ਿਕਰਯੋਗ ਹੈ ਕਿ ਛੱਬੀ ਦਸੰਬਰ ਅਠਾਰਾਂ ਸੌ ਨੜਿਨਵੇਂ ਨੂੰ ਸੰਗਰੂਰ ਦੇ ਸੁਨਾਮ ਦੇ ਵਿੱਚ ਊਧਮ ਸਿੰਘ ਦਾ ਜਨਮ ਹੋਇਆ ਸੀ। ਉਹਨਾਂ ਦਾ ਪਹਿਲਾ ਨਾਮ ਸ਼ੇਰ ਸਿੰਘ ਸੀ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਅੰਮ੍ਰਿਤਸਰ ਦੇ ਵਿੱਚ ਜਲਿਆਂਵਾਲਾ ਕਾਂਡ ਵਾਪਰਿਆ। ਅੰਗਰੇਜ਼ਾਂ ਨੇ ਨਿਰਦੋਸ਼ ਭਾਰਤੀਆਂ ਨੂੰ ਮੌਤ ਦੇ ਘਾਟ ਉਤਾਰਿਆ। ਇਸ ਘਟਨਾ ਦਾ ਬਦਲਾ ਲੈਣ ਦੇ ਲਈ ਊਧਮ ਸਿੰਘ ਲੰਡਨ ਪਹੁੰਚੇ। ਤੇਰਾਂ ਮਾਰਚ ਉੱਨੀ ਸੌ ਚਾਲੀ ਨੂੰ ਜਨਰਲ ਡਾਇਰ ਦਾ ਕਤਲ ਕਰ ਦਿੱਤਾ, ਜਿਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਫਿਰ ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਫਾਂਸੀ ਦਿੱਤੀ ਗਈ। ਉਹਨਾਂ ਦੀਆਂ ਅੰਤਿਮ ਰਸਮਾਂ ਵੀ ਨਹੀਂ ਹੋਣ ਦਿੱਤੀਆਂ ਗਈਆਂ। ਆਜ਼ਾਦੀ ਤੋਂ ਬਾਅਦ ਉੱਨੀ ਜੁਲਾਈ ਉੱਨੀ ਸੌ ਚੁਹੱਤਰ ਨੂੰ ਉਹਨਾਂ ਦੀਆਂ ਅਸਥੀਆਂ ਭਾਰਤ ਲਿਆਂਦੀਆਂ ਗਈਆਂ ਅਤੇ ਇੱਥੇ ਆ ਕੇ।